ਹਾਲੇਲੂਇਆ। ਪਾਪਾ ਜੀ, ਇਸ ਬ੍ਰਦਰ ਦਾ ਨਾਮ ਲਵਪ੍ਰੀਤ ਸਿੰਘ ਹੈ। ਇਹ ਪਿੰਡ ਬਡਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹਨਾਂ ਦੇ ਜੀਵਨ ਦੀ ਗਵਾਹੀ ਇਹ ਹੈ ਕਿ ਇਸ ਬ੍ਰਦਰ ਨੂੰ ਇੱਕ ਮਹੀਨੇ ਤੋਂ ਸੱਜੇ ਮੋਢੇ ਤੇ ਸੱਟ ਲੱਗ ਗਈ ਸੀ। ਸੱਜੇ ਸੱਜੇ ਮੋਢੇ ਤੇ ਸੱਟ ਲੱਗਣ ਦੇ ਕਾਰਨ ਇਹਨਾਂ ਦੀ ਬਾਂਹ ਉੱਪਰ ਥੱਲੇ ਨਹੀਂ ਹੁੰਦੀ ਸੀ। ਇਹਨਾਂ ਤੋਂ ਕੋਈ ਵੀ ਭਾਰਾ ਕੰਮ ਨਹੀਂ ਹੁੰਦਾ ਸੀ। ਇਹਨਾਂ ਨੇ ਆਪਣੇ ਮੋਢੇ ਤੇ ਬੈਲਟ ਲਗਾਈ ਹੋਈ ਸੀ। ਇਸ ਪ੍ਰੋਬਲਮ ਦੇ ਨਾਲ ਇਹਨਾਂ ਦਾ ਮੋਢਾ ਬਹੁਤ ਦਰਦ ਕਰਦਾ ਸੀ। ਫਿਰ ਇਹ ਬ੍ਰਦਰ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਪਹਿਲੀ ਵਾਰ ਚਰਚ ਵਿੱਚ ਆਏ ਤਾਂ ਪਰਮੇਸ਼ਰ ਦੇ ਦਾਸ ਪ੍ਰੇਰਿਤ ਲਵ ਕੰਗ ਜੀ ਨੇ ਇਸ ਬ੍ਰਦਰ ਤੇ ਲੇ ਹੈਂਡ ਪ੍ਰੇ ਕੀਤੀ ਅਤੇ ਇਸ ਬ੍ਰਦਰ ਨੇ ਆਪਣੇ ਆਪ ਨੂੰ ਚੈੱਕ ਕੀਤਾ ਤਾਂ ਉਸੇ ਟਾਈਮ ਇਸ ਬ੍ਰਦਰ ਨੂੰ ਫਰਕ ਪੈ ਗਿਆ ਅਤੇ ਇਸ ਬ੍ਰਦਰ ਦੀ ਬੈਲਟ ਵੀ ਉਤਰ ਗਈ ਅਤੇ ਇਹਨਾਂ ਦੀ ਦਰਦ ਵੀ ਹੁਣ ਬਿਲਕੁਲ ਠੀਕ ਹੈ। ਇਸ ਬ੍ਰ- ਇਹ ਬ- ਇਸ ਗਵਾਹੀ ਲਈ ਇਹ ਬ੍ਰਦਰ ਪਰਮੇਸ਼ਰ ਜੀ ਦਾ ਤੇ ਪਰਮੇਸ਼ਰ ਦੇ ਦਾਸ ਜੀ ਦਾ ਬਹੁਤ ਧੰਨਵਾਦ ਕਰਦੇ ਹਨ।
ਮਾਈਕ ਦੇ ਨੂੰ। ਕੀ ਹੋਇਆ ਸੀ? ਹਾਂ, ਕੀ ਹੋਇਆ ਸੀ ਤੇਰੇ ਮੋਢੇ ਤੇ?
ਬਾਂਹ ਤੇ ਸੱਟ ਲੱਗੀ।
ਬਾਂਹ ਤੇ ਸੱਟ ਲੱਗੀ ਸੀ।
ਸੱਟ ਲੱਗੀ, ਹਾਂਜੀ।
ਓਕੇ, ਡਾਕਟਰ ਕੋਲ ਜਦੋਂ ਤੂੰ ਗਿਆ ਸੀ, ਡਾਕਟਰ ਨੇ ਤੈਨੂੰ ਕੀ ਬੋਲਿਆ ਸੀ?
ਪੱਟੀਆਂ ਕੀਤੀਆਂ ਡਾਕਟਰ ਨੇ।
ਹਾਂ, ਉਹਨੇ ਤੈਨੂੰ ਕੁਝ ਦੱਸਿਆ ਨਹੀਂ? ਉਹਨੇ ਕਿਹਾ ਪੱਟੀਆਂ ਨਾਲ ਠੀਕ ਹੋ ਜਾਏਗਾ?
ਹਾਂਜੀ, ਪੱਟੀਆਂ।
ਕਿੰਨਾ ਟਾਈਮ ਬੋਲਿਆ ਸੀ ਉਹਨੇ, ਕਿੰਨੇ ਟਾਈਮ ਤੱਕ ਠੀਕ ਹੋ ਜਾਏਗਾ?
ਪੰਜ ਛੇ ਪੱਟੀਆਂ ਕਰਾਈਆਂ।
ਪੰਜ ਛੇ ਪੱਟੀਆਂ। ਉਹਨੇ ਟਾਈਮ ਤੈਨੂੰ ਕਿੰਨਾ ਕੁ ਦਿੱਤਾ ਸੀ ਕਿ ਇੰਨਾ ਕੁ ਟਾਈਮ ਤੱਕ ਠੀਕ ਹੋ ਜਾਏਗਾ?
ਇੱਕ ਮੰਥ।
ਇੱਕ ਮਹੀਨਾ। ਔਰ ਜਦੋਂ ਤੇਰੇ ਸੱਟ ਲੱਗੀ ਸੀ, ਤੂੰ ਕਿੰਨੀ ਦੇਰ ਬਾਅਦ ਚਰਚ ਆਇਆ? ਹਾਂ, ਜਦੋਂ ਤੇਰੇ ਸੱਟ ਲੱਗੀ ਸੀ ਮੋਢੇ ਤੇ, ਤੂੰ ਕਦੋਂ ਚਰਚ ਆਇਆ? ਇੱਕ ਮਹੀਨੇ ਤੋਂ ਬਾਅਦ ਆਇਆ ਸੀ ਕਿ ਇੱਕ ਮਹੀਨੇ ਤੋਂ ਪਹਿਲੇ ਆਇਆ ਸੀ?
ਪਹਿਲਾਂ ਆਇਆ ਸੀ।
ਪਹਿਲੇ ਆਇਆ ਸੀ। ਕਿੰਨਾ ਕੁ ਟਾਈਮ ਹੋਇਆ ਸੀ ਉਦੋਂ ਤੇਰੀ ਸੱਟ ਲੱਗੀ ਨੂੰ?
ਤਿੰਨ ਚਾਰ ਦਿਨ ਹੋਏ।
ਹਾਂ, ਤਿੰਨ ਚਾਰ ਦਿਨ।
ਤਿੰਨ ਚਾਰ।
ਔਰ ਡਾਕਟਰ ਨੇ ਤੈਨੂੰ ਬੋਲਿਆ ਸੀ ਕਿ ਇੱਕ ਮਹੀਨਾ ਲੱਗੇਗਾ। ਜਦੋਂ ਤੂੰ ਦੋ ਜਾਂ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਚਰਚ ਵਿੱਚ ਆਇਆ, ਤੂੰ ਦੱਸ ਆਪਣੇ ਮੂੰਹ ਤੋਂ ਕੀ ਹੋਇਆ ਸੀ? ਹਾਂ, ਦੱਸ ਤੂੰ ਆਪਣੇ ਮੂੰਹ। ਦੋ ਜੂਨ ਜਦੋਂ ਤੂੰ ਐਤਵਾਰ ਚਰਚ ਪਹਿਲੀ ਵਾਰ ਆਇਆ ਸੀ, ਕੀ ਹੋਇਆ ਸੀ ਉਦੋਂ?
ਲੇ ਹੈਂਡ ਪ੍ਰੇ ਹੋਈ।
ਹਾਂ,
ਹਾਂਜੀ, ਉਦੋਂ ਫਿਰ ਬਾਂਹ ਸਹੀ, ਪੱਟੀ ਖੋਲ੍ਹਤੀ।
ਉਸੇ ਵੇਲੇ ਪੱਟੀ ਖੋਲਤੀ ਸੀ। ਕੀ ਹੋਇਆ ਫਿਰ ਉਸ ਤੋਂ ਬਾਅਦ?
ਸਹੀ ਦਰਦ ਸਹੀ ਹੈ।
ਹੁਣ ਕੋਈ ਪ੍ਰੋਬਲਮ ਨਹੀਂ ਹੈਗੀ। ਉਦੋਂ ਹੀ ਤੂੰ ਠੀਕ ਹੋ ਗਿਆ ਸੀ। ਡਾਕਟਰ ਨੇ ਤੈਨੂੰ ਕੀ ਬੋਲਿਆ ਸੀ ਕਿ ਇੱਕ ਮਹੀਨਾ ਲੱਗੇਗਾ, ਪਰ ਉਤੋਂ ਜਦੋਂ ਤੇਰੇ ਸੱਟ ਲੱਗੀ, ਉਤੋਂ ਦੋ ਤਿੰਨ ਇੱਕ ਪੱਟੀ ਕਰਾਈ ਸੀ, ਕਿੰਨੀਆਂ ਪੱਟੀਆਂ ਕਰਾਈਆਂ ਸੀ?
ਇੱਕ ਦੋ ਕਰਾਈ ਬਸ।
ਅੱਛਾ, ਦੂਜੀ ਪੱਟੀ ਤੋਂ ਤੂੰ ਚਰਚ ਵਿੱਚ ਆਇਆ ਸੀ, ਜਦੋਂ ਤੇਰੇ ਤੇ ਲੇ ਹੈਂਡ ਹੋਈ, ਉਸ ਤੋਂ ਬਾਅਦ ਤੂੰ ਉਸੇ ਵੇਲੇ ਠੀਕ ਹੋ ਗਿਆ। ਕਿੰਨਾ ਟਾਈਮ ਹੋ ਗਿਆ ਹੁਣ ਤੈਨੂੰ ਠੀਕ ਹੋਏ ਨੂੰ?
ਇੱਕ ਮੰਥ ਹੋ ਗਿਆ।
ਹੁਣ ਤੂੰ ਭਾਰਾ ਕੰਮ ਕਰ ਸਕਦਾ ਹੈ? ਕੋਈ ਪੇਨ ਨਹੀਂ ਹੁੰਦੀ? ਕਮਾ ਕੇ ਦਿਖਾ ਬਾਂਹ।
ਅਸੀਂ ਯਹੋਵਾ ਖੁਦਾ ਦੇ ਛੁਡਾਏ ਹੋਏ ਹਾਂ।